ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਅਸੀਂ ਇੱਕ ਪੰਜ ਰੁਪਏ ਦੇ ਸਿੱਕੇ ਤੇ ਨਮਕ ਦੇ ਨਾਲ, ਨਮਕ ਤੁਸੀਂ ਸਿਰਫ ਥੋੜ੍ਹਾ ਜਿਹਾ ਹੀ ਯੂਜ਼ ਕਰਨਾ ਹੈ, ਸਿਰਫ ਔਰ ਸਿਰਫ ਇਹਨਾਂ ਦੋ ਚੀਜ਼ਾਂ ਦੇ ਨਾਲ ਹੀ ਤੁਹਾਡੀ ਜਿਹੜੀ ਕਿਸਮਤ ਹੈ, ਦੋ ਚੀਜ਼ਾਂ ਦੇ ਨਾਲ ਹੀ ਉਪਾਅ ਕਰਨ ਦੇ ਨਾਲ ਤੁਹਾਡੀ ਕਿਸਮਤ ਬਦਲ ਜਾਵੇਗੀ। ਤੁਹਾਡੀ ਕਿਸਮਤ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਸਿਰਫ ਤਾਂ ਹੀ ਬਦਲੇਗੀ ਜੇਕਰ ਤੁਹਾਡੀ ਮਨ ਦੇ ਵਿੱਚ ਜਜ਼ਬਾ ਹੋਵੇਗਾ। ਉਪਾਅ ਤਾਂ ਅਸੀਂ ਜ਼ਰੂਰ ਜਿਹੜਾ ਕਰਨਾ ਉਹ ਤਾਂ ਕਰਨਾ ਹੀ ਹੁੰਦਾ ਏ, ਤੇ ਜੇਕਰ ਆਪਾਂ ਗੱਲ ਕਰੀਏ ਜਜ਼ਬੇ, ਜਜ਼ਬੇ ਦਾ ਮਤਲਬ ਇਹ ਆ ਕਿ ਸਾਡੇ ਅੰਦਰ ਜਿਹੜੀ ਅਸੀਂ ਮਿਹਨਤ ਕਰਦੇ ਹਾਂ, ਸਾਡੇ ਅੰਦਰ ਮਿਹਨਤ ਕਰਨ ਦੀ ਭਾਵਨਾ ਜ਼ਰੂਰ ਹੋਣੀ ਚਾਹੀਦੀ ਹੈ। ਇਸ ਤਰੀਕੇ ਦੇ ਨਾਲ ਇਹ ਉਪਾਅ ਵੀ ਉਸ ਸਮੇਂ ਹੀ ਕੰਮ ਕਰਦੇ ਨੇ ਜਦੋਂ ਅਸੀਂ ਮਿਹਨਤ ਕਰ ਰਹੇ ਹੁੰਦੇ ਹਾਂ। ਇਹ ਨਹੀਂ ਹੁੰਦਾ ਇਸੇ ਤਰੀਕੇ ਦੇ ਨਾਲ ਕਈ ਲੋਕ ਕੀ ਕਰਦੇ ਆ, ਉਹ ਇਹ ਸੋਚਣ ਲੱਗ ਜਾਂਦੇ ਆ ਕਿ ਜਿਵੇਂ ਅਸੀਂ ਇਹ ਉਪਾਅ ਕੀਤਾ, ਇਹ ਉਪਾਅ ਤਾਂ ਵੀ ਦੱਸ ਰਹੇ ਨੇ ਬਹੁਤ ਸਾਰੇ, ਤੇ ਅਸੀਂ ਹੁਣ ਕੀ ਕਰਾਂਗੇ, ਇਹ ਉਪਾਅ ਹੀ ਕਰਾਂਗੇ ਤੇ ਅਸੀਂ ਜੋ ਵੀ ਕੰਮ ਕਾਰ ਕਰਨਾ ਹੈ ਆਪਣਾ ਉਹ ਅਸੀਂ ਮੰਜੀ ਤੇ ਬੈਠ ਕੇ ਹੀ ਕਰਾਂਗੇ। ਕਹਿਣ ਦਾ ਭਾਵ ਕਿ ਜਿਹੜੀ ਅਸੀਂ ਮਿਹਨਤ ਕਰਦੇ ਆ ਨਾ, ਉਹ ਅਸੀਂ ਹੱਡ ਭੰਨ ਕੇ ਮਿਹਨਤ ਨਹੀਂ ਕਰਨੀ, ਅਸੀਂ ਮੰਜੇ ਤੇ ਬੈਠ ਕੇ ਹੀ ਜੋ ਕੰਮ ਕਾਰ ਆਪਣਾ ਕਰਨਾ ਹੈ ਘਰ ਦਾ ਥੋੜ੍ਹਾ ਬਹੁਤ, ਉਹ ਉੱਥੇ ਬੈਠ ਕੇ ਹੀ ਕਰਾਂਗੇ। ਸਾਨੂੰ ਕਿਤੇ ਬਾਹਰ ਜਾ ਕੇ ਮਿਹਨਤ ਕਰਨ ਦੀ ਜ਼ਰੂਰਤ ਨਹੀਂ, ਬਸ ਅਸੀਂ ਇਹੀ ਉਪਾਅ ਕਰ ਲੈਣਾ ਤੇ ਇਸੇ ਉਪਾਅ ਦੇ ਨਾਲ ਹੀ ਸਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਣਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੀ ਸੋਚ ਇਸ ਤਰ੍ਹਾਂ ਦੀ ਰੱਖਦੇ ਹੋ ਨਾ ਕਿ ਅਸੀਂ ਇਹ ਉਪਾਅ ਕਰ ਲੈਣਾ ਹੈ ਤੇ ਬਸ ਇਹ ਉਪਾਅ ਕਰਨ ਦੇ ਨਾਲ ਹੁਣ ਸਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਆਵੇਗਾ, ਇਸ ਤਰੀਕੇ ਦੀ ਜੇਕਰ ਤੁਸੀਂ ਆਪਣੇ ਮਨ ਦੇ ਵਿੱਚ ਸੋਚ ਰੱਖੀ ਹੋਈ ਹੈ ਨਾ, ਤੇ ਇਹ ਬਿਲਕੁਲ ਹੀ ਗਲਤ ਸੋਚ ਹੈ। ਇਸ ਤਰ੍ਹਾਂ ਦੇ ਨਾਲ ਬਿਲਕੁਲ ਵੀ ਨਹੀਂ ਹੋਵੇਗਾ। ਜੇਕਰ ਅਸੀਂ ਉਪਾਅ ਕਰਦੇ ਹਾਂ, ਇਹ ਉਪਾਅ ਚਮਤਕਾਰ ਵੀ ਜ਼ਰੂਰ ਕਰਦੇ ਨੇ ਜੋ ਵੀ ਅਸੀਂ ਆਪਣੇ ਸੱਚੇ ਮਨ ਤੇ ਭਾਵਨਾ ਦੇ ਨਾਲ ਕਰਦੇ ਹਾਂ, ਪਰ ਇਹ ਜਿਹੜੇ ਚਮਤਕਾਰ ਨੇ ਨਾ, ਇਹ ਸਿਰਫ ਤਾਂ ਸਿਰਫ ਉੱਥੇ ਹੀ ਹੁੰਦੇ ਨੇ ਜਿੱਥੇ ਅਸੀਂ ਆਪਣੇ ਚੰਗੇ ਕਰਮ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ। ਤੇ ਮਿਹਨਤ ਕਰਦੇ ਹਾਂ ਜਦੋਂ ਅਸੀਂ, ਤੇ ਸਾਡੀ ਮਿਹਨਤ ਸਾਡੇ ਲਈ ਰੰਗ ਜ਼ਰੂਰ ਲੈ ਕੇ ਆਉਂਦੀ ਹੈ। ਸੋ ਇਸ ਕਰਕੇ ਤੁਸੀਂ ਇਹ ਉਪਾਅ ਕਰਨ ਦੇ ਨਾਲ ਨਾਲ ਜੋ ਵੀ ਅਸੀਂ ਤੁਹਾਨੂੰ ਉਪਾਅ ਦੱਸਦੇ ਹਾਂ, ਇਹਨਾਂ ਉਪਾਅ ਨੂੰ ਕਰਨ ਦੇ ਨਾਲ ਨਾਲ ਪਲੀਜ਼ ਤੁਹਾਡੇ ਅੱਗੇ ਰਿਕਵੈਸਟ ਹੈ ਕਿ ਤੁਸੀਂ ਆਪਣੀ ਮਿਹਨਤ ਜ਼ਰੂਰ ਕਰਿਆ ਕਰੋ। ਬਿਲਕੁਲ ਇਸ ਉਪਾਅ ਦੇ ਸਹਾਰੇ ਵੀ ਨਹੀਂ ਰਹਿਣਾ ਅਸੀਂ। ਅਸੀਂ ਇਹ ਉਪਾਅ ਤਾਂ ਤੁਹਾਡੇ ਲਈ ਸਾਂਝੇ ਕਰਦੇ ਹਾਂ ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਮਿਹਨਤ ਕਰਨ ਦੇ ਬਾਵਜੂਦ ਵੀ ਸਾਨੂੰ ਫਲ ਨਹੀਂ ਮਿਲਦਾ। ਸਾਡੀ ਕੋਈ ਕੁੰਡਲੀ ਦੇ ਵਿੱਚ ਕੋਈ ਦੋਸ਼ ਹੁੰਦਾ ਹੈ ਜਾਂ ਸਾਡੇ ਘਰ ਦੇ ਵਿੱਚ ਵਾਸਤੂ ਦੋਸ਼ ਹੁੰਦਾ ਹੈ, ਜਿਸ ਕਰਕੇ ਜਿਹੜੀਆਂ ਪ੍ਰੋਬਲਮ ਨੇ ਉਹ ਸਾਡੇ ਘਰ ਦੇ ਵਿੱਚ ਆਉਂਦੀਆਂ ਨੇ। ਸੋ ਇਹਨਾਂ ਪ੍ਰੋਬਲਮ ਨੂੰ ਅਸੀਂ ਦੂਰ ਕਰਦੇ ਹਾਂ ਇਹ ਉਪਾਅ ਕਰਕੇ, ਪਰ ਮਿਹਨਤ ਅਸੀਂ ਆਪਣੀ ਕਰਨੀ ਹੀ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਿਲਕੁਲ ਸਿੰਪਲ ਜਿਹਾ, ਸਰਲ ਤੇ ਬੜਾ ਹੀ ਪਾਵਰਫੁੱਲ ਉਪਾਅ ਲੈ ਕੇ ਆਏ ਹਾਂ।
ਬਹੁਤ ਹੀ ਜ਼ਿਆਦਾ ਸਾਰਥਿਕ ਉਪਾਅ। ਇਸ ਉਪਾਅ ਦਾ ਕਰਨ ਦੇ ਨਾਲ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੋਵੇਗਾ। ਕਰਨਾ ਕੀ ਹੈ, ਤੁਸੀਂ ਸ਼ੁੱਕਰਵਾਰ ਵਾਲੇ ਦਿਨ ਇਹ ਉਪਾਅ ਕਰਨਾ ਹੈ ਤੇ ਸਿਰਫ ਪੰਜ ਰੁਪਏ ਦੇ ਸਿੱਕੇ ਦਾ ਉਪਾਅ ਕਰਨਾ ਹੈ। ਤੇ ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ, ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਏ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਤਰੀਕੇ ਦੇ ਨਾਲ ਅਸੀਂ ਆਪਣੇ ਘਰ ਦੇ ਵਿੱਚ ਲੈ ਕੇ ਆਉਣਾ ਪੈਸਾ, ਪੈਸੇ ਦੇ ਨਾਲ ਨਾਲ ਅਸੀਂ ਆਪਣੇ ਘਰ ਦੇ ਵਿੱਚ ਲੈ ਕੇ ਆਉਣੀਆਂ ਨੇ ਲਗਜ਼ਰੀ ਚੀਜ਼ਾਂ। ਇਸ ਕਰਕੇ ਆਪਣਾ ਜਿਹੜਾ ਅੱਜ ਦੀ ਵੀਡੀਓ ਦਾ ਉਪਾਅ ਹੈ ਨਾ, ਇਸ ਉਪਾਅ ਨੂੰ ਆਪਾਂ ਕਰਾਂਗੇ ਸ਼ੁੱਕਰਵਾਰ ਵਾਲੇ ਦਿਨ, ਕਿਉਂਕਿ ਸ਼ੁੱਕਰਵਾਰ ਤੇ ਜਿਹੜਾ ਵਾਰ ਏ ਉਸ ਦਾ ਸੰਬੰਧ ਏ ਮਾਤਾ ਲਕਸ਼ਮੀ ਜੀ ਦੇ ਨਾਲ। ਤੇ ਜਦੋਂ ਸਾਡੇ ਘਰ ਪਰਿਵਾਰ ਦੇ ਵਿੱਚ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੋ ਜਾਂਦੀ ਹੈ, ਉਸ ਸਮੇਂ ਸਾਡੇ ਘਰ ਦੇ ਵਿੱਚੋਂ ਕਦੇ ਵੀ ਪੈਸਾ ਖਤਮ ਨਹੀਂ ਹੁੰਦਾ ਤੇ ਨਾ ਹੀ ਸਾਨੂੰ ਪੈਸੇ ਨੂੰ ਲੈ ਕੇ ਕੋਈ ਤਰ੍ਹਾਂ ਦੀ ਪ੍ਰੋਬਲਮ ਤੇ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕਰਨਾ ਕੀ ਹੈ ਕਿ ਇੱਕ ਕਟੋਰੀ ਤੁਸੀਂ ਲੈ ਲੈਣੀ ਹੈ ਤੇ ਉਸ ਕਟੋਰੀ ਦੇ ਵਿੱਚ ਤੁਸੀਂ ਨਮਕ ਭਰ ਲੈਣਾ ਹੈ। ਤੇ ਜਿਹੜਾ ਤੁਸੀਂ ਕਟੋਰੀ ਦੇ ਵਿੱਚ ਨਮਕ ਭਰਨਾ ਹੈ ਨਾ, ਉਹ ਤੁਸੀਂ ਧਿਆਨ ਰੱਖਿਓ ਕਿ ਜਿਹੜਾ ਤੁਸੀਂ ਘਰ ਦੇ ਵਿੱਚ ਯੂਜ਼ ਕਰ ਰਹੇ ਹੋ ਨਾ, ਉਹ ਨਮਕ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਕਹਿਣ ਦਾ ਭਾਵ ਹੈ ਕਿ ਇਸ ਉਪਾਅ ਨੂੰ ਕਰਨ ਦੇ ਸਮੇਂ ਜਿਹੜਾ ਤੁਸੀਂ ਨਮਕ ਦਾ ਯੂਜ਼ ਕਰਨਾ ਹੈ ਨਾ, ਉਸ ਨੂੰ ਤੁਸੀਂ ਬਾਹਰੋਂ ਜਾ ਕੇ ਸ਼ੌਪ ਤੋਂ ਇੱਕ ਨਵੀਂ ਥੈਲੀ ਖਰੀਦ ਕੇ ਲੈ ਕੇ ਆਉਣੀ ਹੈ। ਰਸੋਈ ਦੇ ਵਿੱਚ ਜੋ ਅਸੀਂ ਖਾਣੇ ਦੇ ਵਿੱਚ ਵਰਤਦੇ ਹਾਂ, ਵਰਤ ਰਹੇ ਹਾਂ ਨਮਕ, ਉਸ ਦਾ ਤੁਸੀਂ ਇਸ ਉਪਾਅ ਦੇ ਵਿੱਚ ਯੂਜ਼ ਨਹੀਂ ਕਰਨਾ। ਉਸ ਕਟੋਰੀ ਦੇ ਵਿੱਚ ਤੁਸੀਂ ਨਮਕ ਨੂੰ ਭਰ ਦੇਣਾ ਹੈ ਤੇ ਇਸ ਦੇ ਨਾਲ ਨਾਲ ਤੁਸੀਂ ਕੀ ਕਰਨਾ ਹੈ, ਜਿਹੜੀ ਕਟੋਰੀ ਲਓਗੇ ਉਹ ਕਿਸੇ ਵੀ ਧਾਤੂ ਦੀ ਲੈ ਲਿਓ, ਇਸ ਦੇ ਵਿੱਚ ਕੋਈ ਚੱਕਰ ਨਹੀਂ। ਜਦੋਂ ਤੁਸੀਂ ਕਟੋਰੀ ਦੇ ਵਿੱਚ ਨਮਕ ਭਰ ਲਿਆ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਲੈਣਾ ਹੈ ਪੰਜ ਰੁਪਏ ਦਾ ਸਿੱਕਾ। ਉਸ ਦਾ ਤੁਸੀਂ ਕੀ ਕਰਨਾ, ਜਿਹੜਾ ਪੰਜ ਰੁਪਏ ਦਾ ਸਿੱਕਾ ਲਿਆ ਹੋਵੇਗਾ ਉਸ ਨੂੰ ਤੁਸੀਂ ਸਭ ਤੋਂ ਪਹਿਲਾਂ ਨਮਕ ਦੇ ਵਿੱਚ ਦਬਾ ਲੈਣਾ ਹੈ। ਤੇ ਨਮਕ ਦੇ ਵਿੱਚ ਦਬਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਉਸ ਦੇ ਕੋਲ ਬੈਠ ਕੇ ਹੀ ਨਮਕ ਦੇ ਵਿੱਚ ਪੰਜ ਰੁਪਏ ਦਾ ਸਿੱਕਾ ਜਾਂ ਤਾਂ ਦਬਾਉਣ ਤੋਂ ਪਹਿਲਾਂ ਜਾਂ ਫਿਰ ਦਬਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਪੰਜ ਮਿੰਟ ਬੈਠ ਕੇ ਮੂਲ ਮੰਤਰ ਦਾ ਜਾਪ ਕਰਨਾ ਹੈ। ਇਸ ਤਰੀਕੇ ਦੇ ਨਾਲ ਜਿਹੜੇ ਹੋਰ ਧਰਮ ਦੇ ਲੋਕ ਨੇ ਜੋ ਆਪਣੇ ਦੇਵੀ ਦੇਵਤੇ ਨੂੰ, ਪਰਮਾਤਮਾ ਨੂੰ ਯਾਦ ਕਰਨ ਦੇ ਲਈ ਜੋ ਵੀ ਆਪਣਾ ਨਾਮ ਜਪਦੇ ਨੇ, ਉਹ ਉਸ ਨਾਮ ਦਾ ਸਿਮਰਨ ਕਰ ਸਕਦੇ ਨੇ, ਉਸ ਨਾਮ ਨੂੰ ਪੰਜ ਦਸ ਮਿੰਟ ਦੇ ਲਈ ਜਪ ਸਕਦੇ ਨੇ। ਇਸ ਦੇ ਨਾਲ ਨਾਲ ਜੇਕਰ ਤੁਸੀਂ ਕੋਈ ਮੰਤਰ ਪੜ੍ਹਦੇ ਹੋ ਤਾਂ ਤੁਸੀਂ ਉਸ ਮੰਤਰ ਨੂੰ ਪੰਜ ਵਾਰ ਪੜ੍ਹ ਲੈਣਾ। ਇਸ ਤਰੀਕੇ ਦੇ ਨਾਲ ਤੁਸੀਂ ਕਰਨਾ ਹੈ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਇਹ ਪੰਜ ਰੁਪਏ ਦਾ ਸਿੱਕਾ ਹੈ ਜਿਹੜਾ, ਇਹ ਨਮਕ ਦੀ ਜਿਹੜੀ ਤੁਸੀਂ ਕਟੋਰੀ ਲਈ ਸੀ ਇਸ ਦੇ ਵਿੱਚ ਤੁਸੀਂ ਪਾ ਦੇਣਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਪਾਉਣਾ ਹੈ ਕਿ ਜਿਹੜਾ ਪੰਜ ਰੁਪਏ ਦਾ ਸਿੱਕਾ ਹੈ ਨਾ, ਉਹ ਬਿਲਕੁਲ ਵਿੱਚ ਰਹਿ ਜਾਣਾ ਚਾਹੀਦਾ, ਉੱਪਰ ਦੀ ਦਿਖਾਈ ਨਹੀਂ ਦੇਣਾ ਚਾਹੀਦਾ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ। ਬਸ ਆਪਾਂ ਨੂੰ ਇਸ ਤਰੀਕੇ ਦੇ ਨਾਲ ਲੱਗੇ ਕਿ ਜਿਵੇਂ ਕਟੋਰੀ ਦੇ ਵਿੱਚ ਸਿਰਫ ਨਮਕ ਹੈ, ਨਮਕ ਦੇ ਵਿੱਚ ਕੋਈ ਚੀਜ਼ ਨਹੀਂ ਪਾਈ ਹੋਈ, ਕਿਸੇ ਵੀ ਤਰ੍ਹਾਂ ਦਾ ਸਿੱਕਾ ਸਾਨੂੰ ਦਿਖਾਈ ਨਹੀਂ ਦੇਣਾ ਚਾਹੀਦਾ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਇਹ ਜਿਹੜੀ ਨਮਕ ਵਾਲੀ ਕਟੋਰੀ ਹੈ ਨਾ, ਇਸ ਨੂੰ ਤੁਸੀਂ ਆਪਣੀ ਰਸੋਈ ਦੇ ਵਿੱਚ ਕਿਸੇ ਵੀ ਕੋਨੇ ਤੇ ਰੱਖ ਦੇਣਾ ਹੈ। ਬਸ ਇੰਨਾ ਹੀ ਤੁਸੀਂ ਕਰਨਾ ਹੈ ਇਹ ਉਪਾਅ। ਤੇ ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਹਰ ਦੂਸਰੇ ਦਿਨ ਇਸ ਗੱਲ ਨੂੰ ਤੁਸੀਂ ਚੰਗੀ ਤਰ੍ਹਾਂ ਧਿਆਨ ਦੇ ਨਾਲ ਸੁਣਿਓ ਕਿ ਜਿਵੇਂ ਹਰ ਦੂਸਰੇ ਦਿਨ ਉਹ ਤੁਸੀਂ ਸਿੱਕਾ ਕੱਢ ਲੈਣਾ ਹੈ ਤੇ ਪੰਜ ਵਾਰ ਸਿੱਕਾ ਕੱਢਣ ਤੋਂ ਬਾਅਦ ਦੇ ਵਿੱਚ ਫਿਰ ਤੋਂ ਤੁਸੀਂ ਪੰਜ ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ। ਪੰਜ ਵਾਰ ਮੂਲ ਮੰਤਰ ਦਾ ਜਾਪ ਕਰਨ ਤੋਂ ਬਾਅਦ ਦੇ ਵਿੱਚ ਉਸ ਸਿੱਕੇ ਨੂੰ ਤੁਸੀਂ ਦੁਬਾਰਾ ਤੋਂ ਫਿਰ ਉਸੇ ਹੀ ਨਮਕ ਦੇ ਵਿੱਚ ਰੱਖ ਦੇਣਾ ਹੈ। ਤੁਸੀਂ ਦੇਖੋਗੇ ਕਿ ਕਿਵੇਂ ਪੰਦਰਾਂ ਵੀਹ ਦਿਨਾਂ ਦੇ ਅੰਦਰ ਅੰਦਰ ਜਦੋਂ ਤੁਸੀਂ ਇਹ ਉਪਾਅ ਨੂੰ ਕਰ ਲਓਗੇ, ਤੁਹਾਡੇ ਘਰ ਦੇ ਵਿੱਚ ਇੰਨਾ ਜ਼ਿਆਦਾ ਪਰਿਵਰਤਨ ਆਵੇਗਾ ਪੰਦਰਾਂ ਵੀਹ ਦਿਨ ਦੇ ਅੰਦਰ ਅੰਦਰ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਕਿਸੇ ਵੀ ਜ਼ਰੀਏ, ਕੋਈ ਹੀਲਾ ਵਸੀਲਾ ਬਣੇ, ਕੋਈ ਬਹਾਨਾ ਬਣੇ, ਕਿਸੇ ਵੀ ਬਹਾਨੇ ਹੀਲੇ ਵਸੀਲੇ ਦੇ ਜ਼ਰੀਏ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਸੀਂ ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੇ ਆਪਣੇ ਘਰ ਦੇ ਵਿੱਚ ਪਰਿਵਰਤਨ ਤੇ ਚਮਤਕਾਰ ਦੇਖੋਗੇ, ਹੈਰਾਨ ਰਹਿ ਜਾਓਗੇ। ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਕਿ ਤੁਸੀਂ ਸੰਭਾਲ ਨਹੀਂ ਪਾਓਗੇ। ਬਸ ਕਰਨਾ ਤੁਸੀਂ ਇਹ ਆ ਕਿ ਹਰ ਦੋ ਦਿਨ ਦੇ ਵਿੱਚ ਤੁਸੀਂ ਸਿੱਕਾ ਬਾਹਰ ਕੱਢ ਕੇ ਮੂਲ ਮੰਤਰ ਦਾ ਤੁਸੀਂ ਪੰਜ ਵਾਰ ਪਾਠ ਕਰ ਲੈਣਾ ਹੈ। ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਕੁਝ ਦਿਨ ਕਰਨ ਤੋਂ ਬਾਅਦ ਵਿੱਚ ਜਦੋਂ ਤੁਹਾਨੂੰ ਲੱਗਦਾ ਹੈ ਕਿ ਇਹ ਨਮਕ ਥੋੜ੍ਹਾ ਜਿਹਾ ਪੁਰਾਣਾ ਹੋ ਰਿਹਾ ਹੈ ਤਾਂ ਤੁਸੀਂ ਇਸ ਨਮਕ ਨੂੰ ਚੇਂਜ ਵੀ ਕਰ ਸਕਦੇ ਹੋ। ਤੇ ਜਿਹੜਾ ਤੁਹਾਡੇ ਕੋਲ ਪੁਰਾਣੇ ਵਾਲਾ ਨਮਕ ਹੋਵੇਗਾ ਨਾ, ਉਸ ਨੂੰ ਤੁਸੀਂ ਜਿਹੜਾ ਆਪਣੇ ਘਰ ਦੇ ਵਿੱਚ ਰਸੋਈ 'ਚ ਸ਼ੰਖ ਬਣਿਆ ਹੁੰਦਾ ਏ, ਉਸ ਸ਼ੰਖ ਦੇ ਵਿੱਚ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ। ਨਹੀਂ ਤਾਂ ਤੁਸੀਂ ਆਪਣੇ ਘਰ ਤੋਂ ਬਾਹਰ ਜਿੱਥੇ ਸਾਫ਼ ਸੁਥਰਾ ਕੋਈ ਨਦੀ ਨਹਿਰ ਦੇ ਵਿੱਚ ਪਾਣੀ ਚੱਲ ਰਿਹਾ, ਤੁਸੀਂ ਉੱਥੇ ਵੀ ਇਸ ਨਮਕ ਨੂੰ ਜਲ ਪ੍ਰਵਾਹ ਕਰਕੇ ਆ ਸਕਦੇ ਹੋ। ਤੇ ਇਸ ਕਟੋਰੀ ਨੂੰ ਤੁਸੀਂ ਵਾਪਸ ਆਪਣੇ ਘਰ ਲਿਆ ਕੇ ਦੁਬਾਰਾ ਤੋਂ ਫਿਰ ਯੂਜ਼ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਇਸ ਕਟੋਰੀ ਦੇ ਵਿੱਚ ਤੁਸੀਂ ਦੁਬਾਰਾ ਤੋਂ ਨਮਕ ਭਰ ਕੇ ਇਸੇ ਹੀ ਤਰੀਕੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਜਿਹੜਾ ਪੰਜ ਰੁਪਏ ਦਾ ਤੁਸੀਂ ਸਿੱਕਾ ਲਿਆ ਸੀ, ਇਸ ਨੂੰ ਚੇਂਜ ਕਰਨ ਦੀ ਜ਼ਰੂਰਤ ਨਹੀਂ। ਇਹੀ ਪੰਜ ਰੁਪਏ ਦਾ ਜਿਹੜਾ ਸਿੱਕਾ, ਇਸ ਦੇ ਨਾਲ ਹੀ ਤੁਸੀਂ ਦੁਬਾਰਾ ਤੋਂ ਇਹੀ ਉਪਾਅ ਕਰ ਲੈਣਾ ਹੈ।
ਇਸੇ ਤਰੀਕੇ ਦੇ ਨਾਲ ਬਸ ਸਿੱਕੇ ਨੂੰ ਤੁਸੀਂ ਹਰ ਦੋ ਤੋਂ ਤਿੰਨ ਦਿਨ ਬਾਅਦ ਇਸ ਤਰੀਕੇ ਦੇ ਨਾਲ ਮੂਲ ਮੰਤਰ ਦਾ ਪਾਠ ਕਰਕੇ ਤੁਸੀਂ ਐਨਰਜੀ ਜ਼ਰੂਰ ਭਰਨੀ ਹੈ, ਪਰ ਸਿੱਕਾ ਚੇਂਜ ਕਰਨ ਦੀ ਜ਼ਰੂਰਤ ਨਹੀਂ ਤੁਹਾਨੂੰ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਇਹ ਉਪਾਅ ਕਰੋਗੇ ਨਾ, ਤੇ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਤੁਹਾਨੂੰ ਨਜ਼ਰ ਆਉਣਗੇ। ਤੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਇਸ ਉਪਾਅ ਦਾ ਰਿਵਿਊ ਕਿ ਤੁਹਾਡੇ ਘਰ ਦੇ ਵਿੱਚ ਕਿੰਨੇ ਵਧੀਆ ਪਰਿਵਰਤਨ ਆਏ ਨੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦਾ ਇੱਕ ਛੋਟਾ ਜਿਹਾ ਉਪਾਅ ਪੰਜ ਰੁਪਏ ਦੇ ਸਿੱਕੇ ਤੇ ਨਮਕ ਦਾ, ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਪੋਰਟ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।